ਜੱਟ ਦੇ ਜ਼ਮੀਨ ਚੱਲੀ ਜਾਂਦੀ ਹੈ। ਆਹ ਸਾਹਮਣੇ ਇੱਕ ਪਾਸੇ ਕਹਿੰਦੇ ਜੱਗੂ ਸ਼ੀਲੂ ਨੂੰ ਕਬੱਡੀ ਪਾਉਣੀ ਪੈ ਗਈ। ਪਹਿਲਾਂ ਪ੍ਰਤਾਪ ਨੇ, ਫੇਰ ਕਹਿੰਦੇ ਜੱਗੂ ਨੇ, ਹੁਣ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਫੌਜੀ ਰੌਂਤੇ ਵਾਲਾ ਤੇ ਤੁਹਾਡੇ ਨਾਲ ਇੱਕ ਗੱਲ ਕਰਨੀ ਚਾਹਣਾ ਕਿ ਮੇਰਾ ਵੀਰ, ਰਾਤ ਤੁਸੀਂ ਦੇਖਿਆ ਹੀ ਹੋਣਾ ਕਿ ਫਾਈਨਲ ਮੈਚ ਹੋਇਆ ਆਨੰਦਗੜ੍ਹ ਕਲੌੜ ਤੇ, ਉੱਥੇ ਮੇਰੇ ਪਿੰਡ ਦਾ ਮੁੰਡਾ ਬੈਸਟ ਨਿਕਲਿਆ ਗੋਸ਼ਾ, ਤੇ ਬਹੁਤ ਵਧੀਆ ਪਲੇਅਰ ਆ। ਤੇ ਮੈਂ ਸਾਰੇ ਵੀਰਾਂ ਨੂੰ ਇੱਕ ਬੇਨਤੀ ਕਰਨੀ ਚਾਹਣਾ ਕਿ ਜਿਹੜਾ ਧੱਕਾ ਹੋਇਆ ਉਹਦੇ ਨਾਲ, ਤੇ ਉਹ ਬਹੁਤ ਮੰਦਭਾਗੀ ਖਬਰ ਹੈ। ਤੇ ਮੈਂ ਕਲੌੜ ਵਾਲੇ ਵੀਰਾਂ ਨੂੰ ਵੀ, ਆਨੰਦਗੜ੍ਹ ਵਾਲਿਆਂ ਨੂੰ ਬੇਨਤੀ ਕਰਨੀ ਚਾਹਣਾ ਕਿ ਇਹਦਾ ਕੋਈ ਹੱਲ ਕਰੋ। ਤੇ ਬਾਕੀ ਵੀਰ ਜੀ, ਆਪਾਂ ਕੱਲ ਨੂੰ ਮੈਂ ਪਿੰਡ ਆ ਰਿਹਾ, ਆਪਾਂ ਬੈਠ ਕੇ ਸਾਰੇ ਭਰਾ ਇਕੱਠੇ ਹੁੰਦੇ ਆ, ਇਹਦਾ ਕੋਈ ਫੈਸਲਾ ਲੈਂਦੇ ਆ, ਹਨਾ। ਪਲੇਅਰਾਂ ਦੇ ਹੱਕ 'ਚ ਖੜਨ ਦਾ ਸਮਾਂ ਹੁਣ ਕਿ ਪੁਰਾਣੇ ਤੇ ਨਵੇਂ ਪਲੇਅਰ ਆਪਾਂ ਸਾਰੇ ਇਕੱਠੇ ਹੋ ਕੇ ਕੱਲ ਨੂੰ ਆਪਣੇ ਇਲਾਕੇ ਦੇ ਕੋਈ ਫੈਸਲਾ ਲਵਾਂਗੇ। ਤੇ ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਕਿ ਕੋਈ ਅਸੀਂ ਨਵਾਂ ਰਾਹ ਚੁਣੀਏ ਤੇ ਉਦੋਂ ਪਹਿਲਾਂ ਪਹਿਲਾਂ ਇਹਦਾ ਕੋਈ ਹੱਲ ਕਰੋ। ਟਰੈਕਟਰ ਖੜਾਉਣਾ ਕੋਈ ਉਹ ਨਹੀਂ ਕਿ ਬਾਅਦ 'ਚ ਪੈਸੇ ਦੇ ਦੇਣਾ। ਪਲੇਅਰਾਂ ਨੂੰ ਸੱਦਣਾ ਤੁਸੀਂ ਹੈ, ਖੜਾਉਣਾ ਤੁਸੀਂ ਹੈ, ਇਹ ਤੁਹਾਡੀ ਸਰਦਰਦੀ ਹੈ। ਤੇ ਮਿਲਦੇ ਆ ਕੱਲ ਨੂੰ ਮੇਰਾ ਵੀਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।